ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਜੀਤ ਸਿੰਘ ਰੋਮੀ। ਅਤੇ ਅੱਜ ਤੁਹਾਨੂੰ ਪਤਾ ਹੀ ਹੈ ਜਿੱਦਾਂ ਕਿ ਯਾਨੀ Punjab University ਦੇ ਵਿੱਚ ਕਈ ਦਿਨਾਂ ਤੋਂ ਰੋਸ ਪ੍ਰਦਰਸ਼ਨ ਚੱਲ ਰਿਹਾ ਹੈ। ਜਿਵੇਂ ਕਿ ਆਪਣੀ ਕੇਂਦਰ ਸਰਕਾਰ ਨੇ ਜਿਹੜਾ Punjab University ਦਾ ਸੈਨੇਟ ਸੀਗਾ, ਉਹਨੂੰ ਭੰਗ ਕਰਕੇ ਨੱਬੇ ਮੈਂਬਰੀ ਕਮੇਟੀ ਤੋਂ ਇਕੱਤੀ ਮੈਂਬਰੀ ਕਰ ਦਿੱਤੀ ਗਈ ਸੀ, ਜਿਸ ਕਰਕੇ ਸਟੂਡੈਂਟਸ ਨੇ ਉਹਦੇ ਲਈ ਰੋਸ ਪ੍ਰਦਰਸ਼ਨ ਕੀਤਾ ਅਤੇ ਉੱਥੇ ਧਰਨੇ ਦੀ ਵੀ ਮੰਗ ਕਰੀ ਗਈ ਹੈ ਵੀ ਧਰਨਾ ਲਾਏ ਵੀ ਹੈਗਾ ਅਤੇ ਦਸ ਤਰੀਕ ਨੂੰ ਉਹਨਾਂ ਨੇ ਬਹੁਤ ਬੜਾ ਇਕੱਠ ਬੁਲਾਇਆ ਗਿਆ ਹੈ ਵੀ ਅਸੀਂ ਉਹਦੇ ਪਲ ਖਿਲਾਫ ਪ੍ਰਦਰਸ਼ਨ ਕਰਾਂਗੇ। ਅਤੇ ਪਰ ਜਿਹੜਾ ਸੀਗਾ ਆਪਣਾ ਹੁਣ ਹੋਇਆ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜਯੰਤੀ ਦਿਵਸ ਹੋਇਆ ਸੀਗਾ ਅਤੇ ਉਸ ਦਿਨ ਉਹਨਾਂ ਨੇ ਵਾਪਸ ਲੈ ਲਿਆ ਗਿਆ ਸੀਗਾ, ਨੋਟਿਸ ਜਾਰੀ ਕਰਤਾ ਵੀ ਆਪਾਂ ਜਿਹੜਾ ਆਹ ਨੋਟਿਸ ਦਿੱਤਾ ਸੀਗਾ ਵੀ ਨੱਬੇ ਤੋਂ ਇਕੱਤੀ ਇਕੱਤੀ ਕਰੀ ਗਈ ਸੀ ਬੰਦਿਆਂ ਦੀ ਮੈਂਬਰਾਂ ਦੀ ਗਿਣਤੀ, ਉਹ ਦੁਬਾਰਾ ਵਾਪਸ ਲੈ ਕੇ ਫਿਰ ਉਹੀ ਕਰ ਦਿੱਤਾ ਗਿਆ ਜਿਵੇਂ ਪਹਿਲਾਂ ਸੀਗਾ। ਪਰ ਉਹ ਜਿਹੜੀਆਂ ਵੋਟਾਂ ਸੀਗੀਆਂ ਉਹਨਾਂ ਦੀਆਂ, ਜਿਹੜੇ ਇਕੱਠ ਹੁੰਦਾ ਏ, ਵੋਟਾਂ ਚੁਣ ਕੇ ਸੈਨੇਟ ਜਾਂਦਾ ਹੈਗਾ, ਉਹ ਸੈਨੇਟ ਹੈ ਨਾ ਜਿਹੜਾ, ਉਹਦੀ ਵੋਟਾਂ ਨੂੰ ਪਿਆਂ ਨੂੰ ਕਾਫੀ ਸਮਾਂ ਹੋ ਗਿਆ ਸੀਗਾ ਅਤੇ ਸਟੂਡੈਂਟਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਵੀ ਉਹਦੀ ਸੈਨੇਟ ਦੀ ਦੁਬਾਰਾ ਨਿਯੁਕਤੀ ਕਰੀ ਜਾਵੇ ਅਤੇ ਵੋਟਾਂ ਪਵਾਈਆਂ ਜਾਣ, ਪਰ ਆਹ ਇਸ ਨੂੰ ਅਣਗਹਿਲਿਆ ਕਰਿਆ ਜਾ ਰਿਹਾ, ਅੱਗੇ ਵਧਾਇਆ ਜਾ ਰਿਹਾ। ਇਹਦੇ ਪਿੱਛੇ ਦੀ ਮਨਸ਼ਾ ਕੁਛ ਹੋਰ ਹੋ ਸਕਦੀ ਹੈ। ਅਤੇ ਆਪਾਂ ਜੇ ਹੁਣ ਇਹਨੂੰ ਗੱਲ ਨੂੰ ਸਮਝੀਏ ਵੀ ਜਿਹੜੀ ਸੈਨੇਟ ਹੈ ਉਹ ਕੀ ਹੈ, ਉਹਦੇ ਵਿੱਚ ਕੀ ਹੁੰਦਾ ਹੈ, ਨੱਬੇ ਮੈਂਬਰ ਚੁਣੇ ਜਾਂਦੇ ਨੇ ਜਿਹੜੀ ਪਹਿਲਾਂ ਸੀਗੀ, ਚੱਲ ਹੁਣ ਵੀ ਨੋਟੀਫਿਕੇਸ਼ਨ ਵੀ ਵਾਪਸ ਲੈ ਲਿਆ ਗਿਆ, ਹੁਣ ਨੱਬੇ ਹੀ ਹੋ ਗਏ ਫਿਰ ਦੁਬਾਰਾ ਤੋਂ। ਜਿਹੜੇ ਨੱਬੇ ਮੈਂਬਰ ਸੀਗੇ ਉਹ ਚੁਣੇ ਜਾਂਦੇ ਹੈ, ਜਿਵੇਂ ਕਿ ਪੁਰਾਣੇ ਪ੍ਰਿੰਸੀਪਲ ਹੋ ਗਏ ਜਾਂ ਲੈਕਚਰਾਰ ਹੋ ਗਏ ਜਾਂ ਪੁਰਾਣੇ ਜਿਹੜੇ ਸਟੂਡੈਂਟਸ ਵੀ ਪੜ੍ਹੇ ਹੋਏ ਉੱਥੇ ਤੋਂ, ਉਹ ਸਾਰਿਆਂ ਨੂੰ ਮਿਲਾ ਕੇ ਨੱਬੇ ਚੁਣੇ ਜਾਂਦੇ ਸੀਗੇ ਅਤੇ ਉਹ ਸਾਰੇ ਹੀ ਪੰਜਾਬ ਤੋਂ ਸੀਗੇ। ਸ਼ਾਇਦ ਆਹ ਵੀ ਕੇਂਦਰ ਨੂੰ ਰੜਕ ਰਹੀ ਹੋਵੇ ਗੱਲ ਵੀ ਜਿਹੜੇ ਪੰਜਾਬ ਪੰਜਾਬ ਤੋਂ ਹੀ ਆ ਸਾਰੇ, ਸ਼ਾਇਦ ਆਰ ਆਰ ਐਸ ਨੂੰ ਉੱਥੇ ਨਿਯੁਕਤ ਕਰਨਾ ਚਾਹ ਰਹੇ ਆ, ਉਹ ਕੀ ਗੱਲ ਆ ਉਹ ਆਪਾਂ ਨੂੰ ਪਤਾ ਨਹੀਂ ਇੰਨੀ। ਪਰ ਉਹਨਾਂ ਨੇ ਜਿਹੜੇ ਨਿਯੁਕਤ ਕੀਤੇ ਹੋਏ ਸੀਗੇ ਅਤੇ ਉਹ ਨਾ ਫਿਰ ਕੀ ਕਰਦੇ ਆ, ਸਾਰੀ ਜਿਹੜੀ ਵੀ ਨਿਯੁਕਤੀ ਹੁੰਦੀ ਹੈ, ਯੂਨੀਵਰਸਿਟੀ ਦਾ ਕੋਈ ਵੀ ਕੰਮ ਹੁੰਦਾ, ਫੀਸਾਂ ਲੈ ਕੇ ਫੀਸਾਂ ਨੂੰ ਲੈ ਕੇ ਜਾਂ ਕੋਈ ਵੀ ਰੂਲ ਰੈਗੂਲੇਸ਼ਨ ਬਣਾਉਣਾ ਏ, ਹਟਾਉਣਾ ਏ ਜਾਂ ਕੁਛ ਵੀ ਕੋਈ ਵੀ ਇੱਦਾਂ ਦਾ ਕੰਮ ਹੋਵੇ, ਉਹਨੂੰ ਸਾਰੇ ਕੰਮਾਂ ਨੂੰ ਫਿਰ ਇਹ ਜਿਹੜੇ ਨਿਯੁਕਤ ਕੀਤੇ ਹੁੰਦੇ ਆ ਨੱਬੇ ਮੈਂਬਰ, ਉਹ ਕਰਕੇ ਆਪਸ ਵਿੱਚ ਗੱਲਬਾਤ ਅਤੇ ਉਹਨਾਂ ਨੂੰ ਲਾਗੂ ਕਰਦੇ। ਅਤੇ ਫਿਰ ਜਿਹੜੇ ਸਟੂਡੈਂਟਸ ਸੀਗੇ ਉਹਦੇ 'ਤੇ ਗੱਲ ਵੀ ਕਰ ਸਕਦੇ ਆ, ਅੱਗੇ ਉਹਨਾਂ 'ਤੇ ਆਵਾਜ਼ ਵੀ ਚੱਕ ਸਕਦੇ ਆ। ਪਰ ਜਿਹੜਾ ਹੁਣ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀਗਾ ਅਤੇ ਉਸ ਨੂੰ ਨੱਬੇ ਤੋਂ ਇਕੱਤੀ ਕਰ ਦਿੱਤਾ ਗਿਆ ਸੀਗਾ, ਜੋ ਕਿ ਨਿਯੁਕਤ ਵੀ ਸਿਰਫ ਜਿਹੜਾ ਗਵਰਨਰ ਹੋਊਗਾ ਉਹਦੇ ਵੱਲੋਂ ਕੀਤੇ ਜਾਣਗੇ। ਜਿਹੜਾ ਗਵਰਨਰ ਹੈ ਉਹਨਾਂ ਨੂੰ ਨਿਯੁਕਤ ਕਰੂੰਗਾ ਉਹ ਹੁਣ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਬੀ ਜੇ ਪੀ ਦਾ ਸਰਕਾਰ ਚੱਲ ਰਹੀ ਆ, ਉਹਨਾਂ ਦੇ ਆਪਣੇ ਹੀ ਸਾਰਾ ਕੁਛ ਲੱਗੇ ਹੋਏ ਨੇ, ਫਿਰ ਉਹ ਆਪਣੇ ਹਿਸਾਬ ਨਾਲ ਹੀ ਨਿਯੁਕਤ ਕਰਨਗੇ, ਆਪਣੇ ਆਪਣੇ ਹੀ ਬੰਦਿਆਂ ਨੂੰ ਨਿਯੁਕਤ ਕਰਨਗੇ। ਜਿੱਦਾਂ ਕਿ ਫਿਰ ਉਹਦੇ 'ਚ ਆਪਣਾ ਬੰਦਾ ਜਿਹੜਾ ਦਬ।
ਸਟੂਡੈਂਟਾਂ ਵੱਲੋਂ ਜਾਂ ਆਪਣੇ ਪੰਜਾਬ ਵੱਲੋਂ ਗਿਆ ਹੋਊਗਾ, ਉਹ ਆਵਾਜ਼ ਨਹੀਂ ਚੱਕ ਸਕਦਾ। ਇੱਕ ਤਰ੍ਹਾਂ ਨਾਲ ਉਹਨਾਂ ਦਾ ਪਹਿਲਾ ਕਦਮ ਸੀਗਾ ਯੂਨੀਵਰਸਿਟੀ ਨੂੰ ਆਪਣੇ ਅੰਡਰ ਲੈਣ ਦਾ, ਜਿਹਦੇ ਕਰਕੇ ਆਹ ਸਾਰੀ ਗੱਲ ਨੂੰ ਸਮਝ ਕੇ ਸਟੂਡੈਂਟਾਂ ਵੱਲੋਂ ਅਤੇ ਪ੍ਰਦਰਸ਼ਨ ਕੀਤਾ ਗਿਆ। ਅਤੇ ਪੰਜਾਬ ਤੋਂ ਪਹਿਲਾਂ ਹੀ Chandigarh ਦਾ ਰੌਲਾ ਚੱਲਦਾ ਆ ਰਿਹਾ ਏ, Chandigarh ਪੰਜਾਬ ਨੂੰ ਮਿਲਣਾ ਚਾਹੀਦਾ ਹੈ, ਜਿਵੇਂ ਗੱਲ ਚੱਲਦੀ ਹੈ ਨਹੀਂ, ਪਰ ਉਹ ਉਹਦਾ ਵੀ ਰੌਲਾ ਏ ਵੀ ਹਰਿਆਣੇ ਦਾ ਏ ਵਿੱਚ ਹੈ, ਯੂ ਟੀ ਬਣਾ ਦਿਆ ਗਿਆ ਉਸ ਨੂੰ ਵੀ। ਪਰ ਫਿਰ ਹੁਣ ਜਿਹੜੀਆਂ ਚੀਜ਼ਾਂ ਆਪਣੀਆਂ ਇੰਨੀ ਪੁਰਾਣੀਆਂ ਅਠਾਰਾਂ ਸੌ ਛਿਆਸੀ ਤੋਂ ਯੂਨੀਵਰਸਿਟੀ ਬਣੀ ਹੋਈ ਸੀ, ਪੁਰਾਣੀ ਯੂਨੀਵਰਸਿਟੀ ਹੈ, ਅਤੇ ਉਸ ਨੂੰ ਵੀ ਇਹ ਮਤਲਬ ਕਿ ਹਟਾ ਕੇ ਆਪਣੇ ਅੰਡਰ ਲੈਣਾ ਚਾਹ ਰਹੇ ਸੀਗੇ। ਪਹਿਲਾਂ ਜਿੱਦਾਂ ਕਿ ਆਪਣੇ ਹੋਰ ਕਈ ਪੰਜਾਬ ਦੇ, ਜਿਵੇਂ ਕਿ ਭਾਖੜਾ ਡੈਮ 'ਤੇ ਉਹਨਾਂ ਨੇ ਆਪਣਾ ਅਧਿਕਾਰ ਜ ਬਣਾ ਲਏ, ਅਤੇ ਹੁਣ ਇਹਨਾਂ ਚੀਜ਼ਾਂ ਦੇ ਪੰਜਾਬ ਨੂੰ ਹਰ ਇੱਕ ਚੀਜ਼ ਤੋਂ ਸੱਖਣਾ ਕਰਿਆ ਜਾ ਰਿਹਾ ਏ, ਉਹਨਾਂ ਨੂੰ ਹਟਾਇਆ ਜਾ ਰਿਹਾ, ਉਹਨਾਂ ਦੇ ਜਿਹੜੇ ਅਧਿਕਾਰ ਸੀਗੇ ਉਹਨਾਂ ਨੂੰ ਹਰ ਕਿਸੇ ਤੋਂ ਅਧਿਕਾਰਾਂ ਨੂੰ ਵਾਂਝਾ ਕਰਿਆ ਜਾ ਰਿਹਾ ਏ। ਪਹਿਲਾਂ ਹੀ ਕਿੰਨੇ ਆਪਣੇ ਚੀਜ਼ਾਂ ਦੇ ਰੌਲੇ ਚੱਲ ਰਹੇ ਨੇ, ਪਰ ਫਿਰ ਕੇਂਦਰ ਸਰਕਾਰ ਜਿਹੜੀ ਹੈ ਪੰਜਾਬ ਨਾਲ ਗੱਲਾਂ ਆਪਣੇ ਧੱਕੇ ਕਰਨ ਤੋਂ ਨਹੀਂ ਹਟਦੀ, ਜਿਸ ਕਰਕੇ ਨਾ ਜਿਹੜੀ ਉਹਨਾਂ ਨੂੰ ਲੱਗਿਆ ਸੀਗਾ ਜਿਹੜਾ ਪ੍ਰਦਰਸ਼ਨ ਹੋਵੇ ਇਹਨੂੰ ਰੋਕਣ ਦੀ ਵੀ ਹੁਣ ਕੋਸ਼ਿਸ਼ ਚੱਲ ਰਹੀ ਹੈ। ਪਰ ਦਸ ਤਰੀਕ ਨੂੰ ਉਹਨਾਂ ਨੇ ਦੁਬਾਰਾ ਵੀਡੀਓ ਪਾਈ ਹੈ ਵੀ ਨੋਟੀਫਿਕੇਸ਼ਨ ਬਿਲਕੁਲ ਚਾਹੇ ਜਾਰੀ ਹੋ ਗਿਆ ਏ ਵੀ ਅਸੀਂ ਹਟਾ ਰਹੇ ਹਾਂ, ਪਰ ਸਟੂਡੈਂਟ ਕਹਿ ਰਿਹਾ ਵੀ ਅਸੀਂ ਜਿਹੜਾ ਇਕੱਠ ਹੈ ਆ ਕਰਨਾ ਹੀ ਕਰਨਾ ਏ। ਅਤੇ ਜਿਵੇਂ ਸਾਨੂੰ ਪਤਾ ਲੱਗਿਆ, ਉਹਨਾਂ ਨਾਲ ਗੱਲਬਾਤ ਵੀ ਹੋਈ ਹੈ ਵੀ ਉਹ ਦਸ ਤਰੀਕ ਨੂੰ ਉਹਨਾਂ ਨੇ ਇਕੱਠ ਬੁਲਾਇਆ ਏ, ਜਿਹਦੇ ਵਿੱਚ ਕਾਫੀ ਜਾਣੀ ਮਾਣੀਆਂ ਸ਼ਖਸੀਅਤਾਂ ਵੀ ਆ ਰਹੀਆਂ ਏ। ਬੱਬੂ ਮਾਨ ਸਾਹਿਬ ਉੱਥੇ ਪਹੁੰਚੇ ਹੋਏ ਸੀਗੇ, ਅਮਿਤੋਜ ਮਾਨ ਅਤੇ ਹਰਫ ਚੀਮਾ ਜੀ ਪਹੁੰਚੇ ਸੀਗੇ, ਅਤੇ ਆਪਣੇ ਜਿਹੜੇ ਹੋਰ ਪੰਜਾਬੀ ਰਿਲੇਟਡ ਜਾਂ ਪੰਜਾਬ ਦੇ ਹੱਕਾਂ ਵਿੱਚ ਖੜ੍ਹਨ ਵਾਲੇ ਜੇ ਉਹ ਵੀ ਉਹ ਇਕੱਠ ਕਰਕੇ ਜਾ ਰਹੇ ਆ। ਅਤੇ ਭਾਨਾ ਸਿੱਧੂ ਵੱਲੋਂ ਸੋਹਾਣਾ ਗੁਰਦੁਆਰੇ ਕੋਲ ਵੀ ਇਕੱਠ ਬੁਲਾਇਆ ਗਿਆ ਵੀ ਇੱਥੇ ਤੋਂ ਇਕੱਠੇ ਹੋ ਕੇ ਆਪਾਂ ਨੇ Punjab University ਤੱਕ ਪਹੁੰਚਣਾ ਏ। ਇੱਦਾਂ ਕਰਕੇ ਸਾਰੇ ਹੀ ਜਿਹੜੇ ਆਪਣੇ ਪੰਜਾਬੀ ਹੈ ਜਾਂ ਜਿਹੜੇ ਹੱਕਾਂ ਦੀ ਗੱਲ ਕਰਦੇ ਨੇ, ਉਹ ਸਾਰਾ ਇਕੱਠ Punjab University ਹੋ ਰਿਹਾ। ਪਰ ਜਿਹੜੀ ਸਰਕਾਰ ਹੈ, ਯੂ ਟੀ ਹੈ ਜਾਂ ਫਿਰ Chandigarh ਵੱਲੋਂ ਵੀ ਇਹ 'ਤੇ ਬੈਰੀਗੇਟ ਕਰੀ ਜਾ ਰਹੀ ਹੈ, ਅਤੇ ਕੋਲਜ ਵਿੱਚ ਵੀ ਜਿਹੜੇ ਉਹਨਾਂ ਨੂੰ ਹੀ ਐਂਟਰੀ ਮਿਲ ਰਹੀ ਹੈ ਜਿਨ੍ਹਾਂ ਕੋਲ ਆਪਣੇ ਕਾਰਡ ਹੈਗੇ ਆ ਕੋਲਜ ਦੇ ਜਾਂ ਯੂਨੀਵਰਸਿਟੀ ਦੇ ਉਹ ਕਾਰਡ ਹੈਗੇ ਨੇ। ਫਿਰ ਜਿਹੜੇ ਬਾਹਰ ਤੋਂ ਆਉਣੇ ਨੇ ਬੰਦੇ, ਉਹਨਾਂ ਨੂੰ ਮਤਲਬ ਕਿ ਰੋਕਿਆ ਜਾ ਰਿਹਾ ਹੈ। ਅਤੇ ਛੁੱਟੀ ਦਾ ਵੀ ਐਲਾਨ ਕਰਤਾ ਉਹਨਾਂ ਨੇ, ਦਸ ਅਤੇ ਗਿਆਰਾਂ ਤਰੀਕ ਨੂੰ ਕਾਲਜਾਂ 'ਚ ਛੁੱਟੀ ਬੁਲਾ ਕਹਿ ਦਿਆ ਵੀ ਛੁੱਟੀ ਕਰੀ ਜਾ ਰਹੀ, ਕਿਉਂਕਿ ਵੀ ਇਕੱਠ ਨਾ ਜ਼ਿਆਦਾ ਹੋਵੇ। ਪਰ ਜਿਹੜੇ ਜਿਹੜੇ ਸਟੂਡੈਂਟ ਨੇ ਕੋਲ ਦਿੱਤੀ ਹੋਈ ਆ ਉਹ ਸਾਰੀ ਮਤਲਬ ਕਿ ਹਲ ਵੀ ਜਾਰੀ ਹੈ ਵੀ ਦਸ ਤਰੀਕ ਨੂੰ ਇਕੱਠ ਹੋਣਾ ਹੀ ਹੋਣਾ ਹੈ। ਅਤੇ ਪਰ ਇਸ ਨੂੰ ਲੈ ਕੇ ਹੁਣ ਅੱਗੇ ਕਿਆ ਕਿਆ ਦਸ ਤਰੀਕ ਨੂੰ ਪਤਾ ਲੱਗੂਗਾ ਵੀ ਪੁਲਿਸ ਆਪਾਂ ਨੂੰ ਐਂਟਰ ਕਰਨ ਦਿੰਦੀ ਹੈ ਬੰਦਿਆਂ ਨੂੰ ਕਿ ਨਹੀਂ ਕਰਨ ਦਿੰਦੀ। ਇਹਦੇ ਲੈ ਕੇ ਹੁਣ ਅੱਗੇ ਪਤਾ ਲੱਗੂਗਾ ਗੱਲ ਕੀ ਬਣਦੀ ਹੈ। ਅਤੇ ਆਪਾਂ ਨੂੰ ਜਦ ਕੱਲ੍ਹ ਨੂੰ ਹੁਣ ਜਾਂ ਦਸ ਤਰੀਕ ਨੂੰ ਜਿੱਦਣ ਵੀ ਇਕੱਠ ਹੋਊਗਾ, ਉੱਦਣ ਪਤਾ ਲੱਗੂਗਾ ਵੀ ਕੀ ਰਵੱਈਆ ਰਿਹਾ ਸਰਕਾਰ ਵੱਲੋਂ, ਕੀ ਰਿਹਾ। ਜੇ ਆਪਾਂ ਪੰਜਾਬ ਸਰਕਾਰ ਦੀ ਵੀ ਇੱਥੇ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਐਡਾ ਕੁਝ ਖਾਸ ਸਾਥ ਨਹੀਂ ਦਿੱਤਾ ਗਿਆ। ਅਤੇ ਕੁਛ ਗਏ ਉੱਥੇ ਆਪਣੇ ਐਮ ਪੀ ਅਤੇ ਐਮ ਐਲ ਏ ਕੁਛ ਪਹੁੰਚੇ ਨੇ ਉੱਥੇ ਧਰਨੇ 'ਤੇ, ਪਰ ਉਹਨਾਂ ਨਾਲ ਕੁਛ ਖਾਸ ਐਡਾ ਉਹਨਾਂ ਨੇ ਸਮਰਥਨ ਨਹੀਂ ਦਿੱਤਾ। ਪਰ ਅਤੇ ਸਰਕਾਰ ਵੱਲੋਂ ਵੀ ਐਡਾ ਕੋਈ ਖਾਸ ਸਮਰਥਨ ਨਹੀਂ ਦਿੱਤਾ ਗਿਆ। ਜਿਹੜੇ ਸਟੂਡੈਂਟਸ ਨੇ ਆਪ ਹੀ ਉਹ ਮੂਹਰੇ ਹੋ ਕੇ ਇਸ ਚੀਜ਼ ਨੂੰ ਉਹਨਾਂ ਨੇ ਕਰਵਾਇਆ, ਇਹ ਨੋਟੀਫਿਕੇਸ਼ਨ ਵਾਪਸ ਕਰਵਾਇਆ। ਅਤੇ ਹੁਣ ਜਿਹੜੀ ਆਹ ਦੁਬਾਰਾ ਗੱਲ ਚੱਲ ਰਹੀ ਹੈ ਵੀ ਉਹਨਾਂ ਨੂੰ ਕਾਹਤੇ ਪ੍ਰਦਰਸ਼ਨ ਕਰਨਾ, ਉਹ ਤਾਂ ਕਰ ਰਹੇ ਨੇ ਕਿ ਕਿ ਵੀ ਜਿਹੜੀ ਆਹ ਵੋਟਾਂ ਏ ਉਹ ਜਲਦੀ ਤੋਂ ਜਲਦੀ ਕਰਵਾਈ ਜਾਣ ਅਤੇ ਅੱਗੇ ਨੂੰ ਕੋਈ ਇੱਦਾਂ ਦਾ ਗੱਲ ਨਾ ਹੋਵੇ। ਇਸ ਕਰਕੇ ਹੀ ਸਾਰਾ ਜਿਹੜਾ Punjab University ਦੇ ਵਿੱਚ ਰੌਲਾ ਚੱਲ ਰਿਹਾ ਏ ਕਾਫੀ ਦਿਨਾਂ ਤੋਂ। ਅਤੇ ਆਹ ਸੀਗੀ ਉਹਦੇ ਲਈ ਜਾਣਕਾਰੀ ਅਤੇ ਤੁਹਾਨੂੰ ਦੱਸਿਆ ਸਾਰੀ ਗੱਲ ਨਹੀਂ। ਬਾਕੀ ਤੁਸੀਂ ਇੱਦਾਂ ਦੀ ਹੋਰ ਜਾਣਕਾਰੀ ਅਤੇ ਪੋਡਕਾਸਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਤੇ ਅੱਜ ਲਈ ਇੰਨਾ ਹੀ ਸੀਗਾ, ਧੰਨਵਾਦ।